ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਤਕਨੀਕੀ ਕਾਰਨਾਂ ਤੋਂ ਜਿਹੜਾ ਕੀ ਹੈ live ਜਿਹੜਾ ਬੰਦ ਹੋ ਗਿਆ ਸੀ, ਦੁਬਾਰਾ ਫੇਰ ਜਿਹੜਾ live ਸ਼ੁਰੂ ਕੀਤਾ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਕਾਂਸ਼ੀ ਨਗਰ 'ਚ ਇੱਕ ਖਾਲੀ ਪਲਾਟ ਤੁਸੀਂ ਦੇਖ ਸਕਦੇ ਹੋ। ਇਸ ਖਾਲੀ ਪਲਾਟ 'ਚ ਇੱਕ ਬੋਰੀ ਵਿੱਚ ਇੱਕ ਡੈੱਡ ਬੋਡੀ ਜਿਹੜੀ ਕਿ ਮਿਲੀ। ਸੋ ਇੱਥੇ ਇਲਾਕਾ ਨਿਵਾਸੀ ਜਦੋਂ ਉਹਨਾਂ ਨੂੰ ਪਤਾ ਚੱਲਦਾ ਤਾਂ ਉਹਨਾਂ ਵੱਲੋਂ ਜਿਹੜਾ ਕਿ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਸੋ ਛੋਟੀ ਜਿਹੀ ਬੋਰੀ 'ਚ ਜਿਹੜਾ ਕਿ ਇੱਕ ਡੈੱਡ ਬੋਡੀ ਜਿਹੜੀ ਕਿ ਮਿਲੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਜਲੰਧਰ ਦੇ ਕਾਂਸ਼ੀ ਨਗਰ ਦੀਆਂ।
ਬੰਨ੍ਹ ਕੇ ਉਹਨਾਂ ਦੀ ਡੈਥ ਹੋ ਗਈ।
ਅੱਛਾ, ਬੋਰੀ 'ਚ ਬੰਨ੍ਹ ਕੇ ਸਿੱਟੀ ਹੋਈ ਹੈ?
ਹਾਂਜੀ, ਸਿੱਟੀ ਪਈ।
ਇਹ ਬੰਦੇ ਦੀ ਆ ਲਾਸ਼ ਜਾਂ ਜਨਾਨੀ ਦੀ ਦੇਖੀ?
ਨਹੀਂ, ਦੇਖਣ ਨੂੰ ਬੰਦੇ ਦੀ ਲਾਸ਼ ਆ।
ਬੰਦੇ ਦੀ।
ਉਹ ਮੈਂ ਵੀ ਏਐਸਆਈ ਰਿਟਾਇਰ ਆ ਯਾਰ, ਮੈਨੂੰ ਪਤਾ ਮੈਂ ਬੰਦੇ ਦੀ ਲਾਸ਼ ਆ। ਮੈਂ ਇਸ ਕਰਕੇ ਕਿਹਾ ਵੀ ਲਾਗੇ ਨਾ ਜਾ, ਵੀ ਵਿਚਾਰਾ ਮਹਿਕਣਾ ਬਾਅਦ।
ਕਵਰ ਖੋਲ੍ਹਣੀ ਤੇ ਹੋ ਜਾਣਾ, ਬੰਦ ਹੋ ਜਾਣਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਮੌਕੇ ਤੇ ਹੁਣ ਜਿਹੜੀ ਕਿ ਪੁਲਿਸ ਹੈ ਜਿਹੜਾ ਕਿ ਹੁਣ ਥਾਣਾ ਲਾਂਬੜਾ ਦੀ ਪੁਲਿਸ ਪਹੁੰਚੀ ਹੈ। ਸੋ ਕਾਂਸ਼ੀ ਨਗਰ ਦੀਆਂ ਤਸਵੀਰਾਂ ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਡੈੱਡ ਬੋਡੀ ਮਿਲੀ ਹੈ।
ਹੁਣ ਦੱਸ ਦਈਏ ਕਿ ਉਰੇ ਦੇਖਿਆ ਜਾਵੇਗਾ।
ਸੋ ਤੁਹਾਨੂੰ ਦੱਸ ਦਈਏ ਬਿਲਕੁਲ ਇੱਕ ਜਿਹੜੀ ਕਿ ਛੋਟੀ ਜਿਹੀ ਜਿਹੜੀ ਕਿ ਬੋਰੀ ਵਿੱਚ ਜਿਹੜਾ ਕਿ ਡੈੱਡ ਬੋਡੀ ਸੀਗੀ।
ਕਿਹੜੇ ਏਰੀਆ 'ਚ ਰਹਿੰਦੇ ਤੁਸੀਂ?
ਰਾਜ ਇਨਕਲੇਵ।
ਕੀ ਗੱਲ ਹੋਈ ਇੱਥੇ ਜੀ?
ਇਹ ਸਰ ਕੋਈ ਇਹ ਆਂਦੇ ਪਏ ਕਚਰਾ ਚੁੱਕਣ ਵਾਲਾ ਬੰਦਾ ਆਇਆ ਸੀ, ਉਹਨੇ ਜਦੋਂ ਖੋਲ੍ਹੀ ਤਾਂ ਉਹ ਆਂਦਾ ਲਾਸ਼, ਲਾਸ਼, ਲਾਸ਼ ਕਰਦਾ ਉਹ ਬੰਦਾ ਭੱਜ ਗਿਆ।
ਇਹ ਬੰਦਾ ਸੀ ਕਿ ਬੱਚੇ ਸੀਗੇ, ਕੌਣ ਸੀ?
ਇਹਨਾਂ ਪਤਾ ਨਹੀਂ ਕੌਣ ਸੀ।
ਅੱਛਾ ਜੀ।
ਪਰ ਇਹ ਜਿਹੜਾ ਰੋਡ ਚੱਲਦਾ ਰਹਿੰਦਾ, ਫਿਰ ਉਹਦੇ ਨਾਲ ਬੋਰੀ ਖੋਲ੍ਹੀ, ਦੇਖਿਆ ਤਾਂ ਇਹਦੇ ਉੱਤੇ ਲਾਸ਼ ਪਈ। ਫਿਰ ਕੀ ਇਹਨੇ ਤੁਸੀਂ ਇਤਲਾਹ ਕੀਤੀ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਆਇਆ।
ਇਹ ਕਿਹੜਾ ਐਗਜ਼ੈਕਟਲੀ ਕਿਹੜੀ ਜਗ੍ਹਾ ਹੈਗੀ ਹੈ ਤੇ ਜਿੱਥੇ ਡੈੱਡ ਬੋਡੀ ਪਈ ਹੈ, ਉਹ ਕਿਹੜੀ ਜਗ੍ਹਾ?
ਉਹ ਟਰਾਂਸਫਰ ਤੋਂ ਪੈਂਦਾ ਹੈ, ਇਹ ਪਿੰਡ ਵਡਾਲਾ ਚ।
ਅੱਛਾ ਜੀ।
ਉਹ ਟਰਾਂਸਫਰ ਤੋਂ ਇਹ ਜਿਹੜੀ ਸੀਮਾ ਹੈ, ਉਹ ਆਂਦੀ ਹੈ ਵਡਾਲਾ ਪਿੰਡ ਚ। ਹਾਂ। ਜਿਹਨੂੰ ਨੱਖਾਂ ਵਾਲਾ ਬਾਗ ਵੀ ਕਹਿੰਦੇ ਆ।
ਜੀ।
ਤੇ ਉਹ ਨੱਖਾਂ ਵਾਲਾ ਬਾਗ ਨਾਲ ਹੀ ਹੈ।
ਪਹਿਲਾਂ ਵੀ ਕਦੇ ਇੱਥੇ ਇਹੋ ਜਿਹੀ ਵਾਰਦਾਤ ਹੋਈਆਂ ਕਿ ਨਹੀਂ?
ਹਾਂਜੀ।
ਪਹਿਲਾਂ ਵੀ ਇਹੋ ਜਿਹੀ ਵਾਰਦਾਤ ਹੁੰਦੀਆਂ ਰਹੀਆਂ ਕਿ ਨਹੀਂ?
ਪਹਿਲਾਂ ਤਾਂ ਇਹ ਤੇ ਪਹਿਲਾਂ ਦੀ ਫੇਮਸ ਏਰੀਆ।
ਨਹੀਂ, ਪਹਿਲਾਂ ਵੀ ਇਹੋ ਜਿਹੀ ਘਟਨਾ ਹੋਈ ਹੈ ਕਦੀ?
ਪਹਿਲਾਂ ਨਹੀਂ ਹੋਈ, ਇਹ ਤੇ ਫਸਟ ਵਾਰ ਦੇਖ ਰਹੇ ਹਾਂ ਅਸੀਂ।
ਫਸਟ ਟਾਈਮ ਹੋਇਆ ਨਾ। ਐਗਜ਼ੈਕਟਲੀ ਏਰੀਆ
ਮੇਰੇ ਖਿਆਲ ਤੇ ਇਹ ਡੈੱਡ ਬੋਡੀ ਜਿਹੜੀ ਹੈ ਨਾ, ਇਹ ਸਿੱਧੀ ਨਹੀਂ ਪਾਈ, ਇਹਦੀ ਪਹਿਲਾਂ ਕਟਿੰਗ ਕੀਤੀ ਗਈ ਹੈ।
ਅੱਛਾ ਜੀ। ਉਹ ਕਿਸ ਤਰੀਕੇ ਨਾਲ ਕਿਹਾ ਤੁਸੀਂ ਵੇਖਿਆ ਜਿੱਦਾਂ ਮਤਲਬ?
ਬਲੀਡਿੰਗ ਲੱਭ ਰਹੀ ਹੈ ਨਾ।
ਹਾਂ।
ਬਲੀਡਿੰਗ ਦਾ ਮਤਲਬ ਇਹ ਹੋਈ ਨਹੀਂ, ਨਹੀਂ, ਬੰਦ ਹੈ।
ਜੀ।
ਇਹ ਬੰਦਾ ਐਡਾ ਲੰਮਾ ਬੰਦਾ ਹੈ, 6 ਫੁੱਟ, 5 ਫੁੱਟ।
ਸੋ ਬਿਲਕੁਲ ਇਸ ਵਕਤ ਦੱਸ ਦਈਏ ਕਿ ਬੋਰੀ ਦੇ ਵਿੱਚ
ਐਗਜ਼ੈਕਟਲੀ ਕਿਹੜੀ ਜਗ੍ਹਾ ਹੈਗੀ ਹੈ ਤੇ? ਹਾਂ।
ਰਾਜ ਇਨਕਲੇਵ ਕਲੋਨੀ। ਹਾਂ। ਇਹਦੇ ਮਤਲਬ ਸਾਹਮਣੇ ਹੀ।
ਖਾਲੀ ਪਲਾਟ ਨੇ।
ਫਰੰਟ ਰੋਡ ਤੇ।
ਅੱਛਾ।
ਇਹ ਕਾਸ਼ੀ ਨਗਰ ਵੀ ਇਹਨੂੰ ਕਹਿੰਦੇ?
ਕਾਸ਼ੀ ਨਗਰ।
ਕਾਂਸ਼ੀ ਨਗਰ ਤੋਂ ਵਡਾਲਾ ਰੋਡ।
ਕਾਸ਼ੀ ਨਗਰ ਤੋਂ ਵਡਾਲਾ ਰੋਡ ਤੇ।
ਹਾਂ, ਕਾਂਸ਼ੀ ਨਗਰ।
ਅੱਛਾ, ਕਾਂਸ਼ੀ ਨਗਰ ਤੋਂ ਵਡਾਲਾ।
ਕਿਉਂਕਿ ਉਹ ਪਹਿਲਾਂ ਲੋਕ ਜਿਹੜੇ ਆਏ, ਉਹਨਾਂ ਨੇ ਕਿਹਾ ਕਿ ਕਾਸ਼ੀ ਨਗਰ ਪੈਂਦਾ ਹੈ ਸ਼ਾਇਦ ਏਰੀਆ।
ਰਾਜ ਇਨਕਲੇਵ ਨਾ? ਠੀਕ ਹੈ, ਠੀਕ।
ਇਹਨੂੰ ਕਾਸ਼ੀ ਨਗਰ ਤੋਂ ਵੀ ਜਾਣਦੇ ਆ। ਜੀ। ਰਾਜ ਇਨਕਲੇਵ ਵੀ, ਉਹ ਗੀਤਾ ਕਲੋਨੀ ਵੀ। ਜੀ। ਇਹ ਨਾਲ ਹੈ।
ਠੀਕ ਹੈ ਜੀ।
ਠੀਕ ਹੈ, ਇਹ ਨਾਲ ਗੀਤਾ ਕਲੋਨੀ।
ਪੁਲਿਸ ਆਈ ਆਪਣੀ, ਪੁਲਿਸ ਨੇ ਕੀ ਗੱਲ ਕੀਤੀ? ਦੇਖਿਆ ਉਹਨਾਂ ਨੇ ਸਾਰਾ?
ਪ੍ਰਸ਼ਾਸਨ ਆਇਆ, ਦੇਖੋ ਅੱਗੇ ਕੀ ਕਾਰਵਾਈ ਕਰਨੀ।
ਠੀਕ ਸਰ, ਠੀਕ ਹੈ।
ਸੋ ਦੇਖ ਸਕਦੇ ਹੋ ਇਸ ਵਕਤ
ਸੋ ਬਿਲਕੁਲ ਹੈ, ਹੁਣ ਜਿਹੜਾ ਕਿ ਮੌਕੇ ਤੇ ਥਾਣਾ ਲਾਂਬੜਾ ਦੀ ਜਿਹੜੀ ਪੁਲਿਸ ਹੈ ਸੋ ਪਹੁੰਚੀ ਹੈ। ਸੋ ਬਿਲਕੁਲ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨ, ਨਾਖਾਂ ਵਾਲੇ ਬਾਗ ਦੇ ਕੋਲ ਕਾਂਸ਼ੀ ਨਗਰ ਜਿਹਨੂੰ ਕਹਿੰਦੇ ਆ, ਸੋ ਉੱਥੇ ਜਿਹੜੀ ਕਿ ਡੈੱਡ ਬੋਡੀ ਮਿਲਦੀ ਹੈ ਔਰ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵਾ। ਸੋ ਤੁਹਾਨੂੰ ਦੱਸ ਦਈਏ ਕਿ ਡੈੱਡ ਬੋਡੀ ਬਾਰੇ ਫਿਲਹਾਲ ਪਤਾ ਨਹੀਂ ਚੱਲ ਪਾ ਰਿਹਾ ਕਿ ਕਿਸ ਕਾਰਨਾਂ ਤੋਂ ਜਿਹੜਾ ਕਿ ਇਹਨੂੰ ਕਿਸ ਤਰੀਕੇ ਨਾਲ ਜਿਹੜਾ ਕਿ ਇੱਥੇ ਮਾਰ ਕੇ ਸੁੱਟਿਆ ਗਿਆ। ਸੋ ਫਿਲਹਾਲ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਬੋਡੀ ਜਿਹੜੀ ਫਿਲਹਾਲ ਅਜੇ ਬੋਰੀ ਵਿੱਚ ਹੀ ਹੈ। ਸੋ ਪੁਲਿਸ ਵਾਲੇ ਬਿਲਕੁਲ ਜਿਹੜਾ ਕਿ ਆਸ-ਪਾਸ ਦੇ ਲੋਕਾਂ ਵੱਲੋਂ ਵੀ ਪੁੱਛਿਆ ਜਾ ਰਿਹਾ ਕਿ ਕਿਸੇ ਨੇ ਜਿਹੜਾ ਕਿ ਬੋਡੀ ਹੈ ਜਦੋਂ ਕਿਸ ਟਾਈਮ ਦੇਖੀ ਗਈ, ਸੋ ਆਸ-ਪਾਸ ਦੇ ਲੋਕਾਂ ਦੇ ਕੋਲੋਂ ਜਿਹੜਾ ਕਿ।